ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਪਿਆਰ, ਬਾਬਾ ਅਨਮੋਲ ਸਿੰਘ, ਇਹ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੱਦੀ ਦੇ ਘੋੜੇ ਨੇ। ਬਾਬਾ ਜੀ ਨੇ ਇੰਨਾ ਸਕੂਨ ਦਿੱਤਾ, ਇੰਨਾ ਪਿਆਰ ਦਿੱਤਾ, ਬਹੁਤ ਜ਼ਿਆਦਾ ਸਕੂਨ ਮਿਲਿਆ। ਅੱਜ ਬਾਬਾ ਜੀ ਦੇ ਪੈਰਾਂ ਦੀ ਟ੍ਰਿਮਿੰਗ ਕਰਦੇ ਸੀ ਆਪਾਂ, ਤਾਂ ਉਹ ਆਪਾਂ ਸੰਦਾਂ ਦੀ ਸਫਾਈ ਕੀਤੀ ਪਹਿਲਾਂ ਲਾਲ ਦਵਾਈ ਦੇ ਨਾਲ, ਪੋਟਾਸੀਅਮ ਨਾਲ, ਅਤੇ ਫਿਰ ਬੀਟਾਡੀਨ ਦੇ ਨਾਲ ਸਾਰੇ ਸੰਦ ਧੋ ਕੇ ਫਿਰ ਆਪਾਂ ਇਹਨਾਂ ਨੂੰ ਯੂਜ ਕੀਤਾ ਸੀ। ਵੈਸੇ ਸਾਰੇ ਆਪਣੇ ਜੋ ਵੀ ਟੂਲ ਨੇ ਅਤੇ ਸਾਰੇ ਔਜ਼ਾਰ ਜਿੰਨੇ ਵੀ ਹੈਗੇ, ਉਹ ਸਾਰੇ ਆਪਾਂ ਨਵੇਂ ਵਰਤੇ ਸੀ, ਕਿਉਂਕਿ ਕੀਮਤੀ ਘੋੜੇ ਨੇ, ਕੀਮਤੀ ਰਾਖੇ ਆ ਸਾਡੀ ਕੌਮ ਦੇ, ਤਾਂ ਸਾਡੀ ਸ਼ਾਨ ਹੈ, ਸਾਡੀ ਹੈ ਨਾ ਪਿਆਰ ਹੈ, ਸਾਡੀ ਜ਼ਿੰਦਗੀ ਨੇ। ਅਤੇ ਬਹੁਤ ਸਕੂਨ ਦਿੱਤਾ। ਮੇਰੇ ਕੋਲ ਆਪਣੇ ਆਪ ਆ ਕੇ ਦੇਖੋ ਕਿੰਨਾ ਪਿਆਰ ਦੇ ਰਿਹਾ। ਤਾਂ ਮੈਨੂੰ ਜ਼ਿੰਦਗੀ ਦੇ ਵਿੱਚ ਇੰਨਾ ਕਦੀ ਸਕੂਨ ਨਹੀਂ ਮਿਲਿਆ ਸੀ, ਤਾਂ ਅੱਜ ਇਹਨਾਂ ਨੇ ਪਹਿਲੀ ਵਾਰ ਵੀ, ਵੈਸੇ ਵੀ ਮੈਂ ਪਹਿਲਾਂ ਵੀ ਆਉਂਦਾ ਅਤੇ ਪਰ ਇਸ ਵਾਰ ਮੈਨੂੰ ਇਹਨਾਂ ਨੇ ਪਹਿਚਾਣ ਲਿਆ, ਤਾਂ ਮੇਰੇ ਕੋਲ ਆਪਣੇ ਆਪ ਹੀ ਆ ਕੇ ਵੀ ਮੈਂ ਪੈਰ ਬਣਾਉਣੇ ਆ। ਅਤੇ ਫਿਰ ਅਸੀਂ ਇਹਨਾਂ ਦੇ ਪੈਰ, ਇੱਕੋ ਹੀ ਪੈਰ ਬਣਾਇਆ ਸੀ, ਬਾਬਾ ਜੀ ਜ਼ਿਆਦਾ ਟਾਈਮ ਨਹੀਂ ਖੜ੍ਹ ਸਕਦੇ, ਅਤੇ ਇਹਨਾਂ ਦੇ ਇੱਕ ਦੋ ਦਿਨਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਪੈਰ ਬਣਾਵਾਂਗੇ ਆਪਾਂ। ਫਿਰ ਆਹ ਪੰਜ ਪਿਆਰੇ ਸਾਹਿਬਾਨਾਂ ਵਾਲੇ ਘੋੜਿਆਂ ਦੇ ਆਪਾਂ ਨੇ ਪੈਰ ਬਣਾਏ ਅੱਜ। ਅੱਜ ਸਾਡਾ ਦੂਸਰਾ ਦਿਨ ਸੀ ਅਤੇ ਅੱਜ ਥੋੜ੍ਹੀ ਗਰਮੀ ਵੀ ਸੀਗੀ, ਅਤੇ ਇੱਕ ਇਹਨਾਂ ਦੇ ਵਿੱਚ ਨਾ ਵਜ਼ਨ ਬਹੁਤ ਜ਼ਿਆਦਾ ਆ, ਉਹ ਏਜ ਬਹੁਤ ਜ਼ਿਆਦਾ ਇਹਨਾਂ ਦੀ, ਇਹਨਾਂ ਤੋਂ ਜ਼ਿਆਦਾ ਟਾਈਮ ਖੜ੍ਹ ਨਹੀਂ ਹੁੰਦਾ। ਅਤੇ ਕੱਲ੍ਹ ਤਾਂ ਕਾਫੀ ਘੋੜਿਆਂ ਦੇ ਅਸੀਂ ਪੈਰ ਬਣਾ ਦਿੱਤੇ ਸੀ, ਅੱਜ ਅਸੀਂ ਚਾਰ ਪੰਜ ਘੋੜਿਆਂ ਦੇ ਪੈਰ ਬਣਾਏ ਆ। ਅਤੇ ਆਹ ਦੇਖੋ ਵਜ਼ਨ ਕਿੰਨਾ ਇਹਨਾਂ ਦਾ, ਕਿਉਂਕਿ ਬਹੁਤ ਜ਼ਿਆਦਾ ਵੱਡੀ ਉਮਰ ਦੇ ਘੋੜੇ ਨੇ, ਜ਼ਿਆਦਾ ਇਹਨਾਂ ਦੀ ਐਕਸਰਸਾਈਜ਼ ਵਗੈਰਾ ਨਹੀਂ ਹੈਗੀ ਆ। ਅਤੇ ਆਹ ਦੇਖੋ ਪੈਰਾਂ ਦਾ ਬਹੁਤ ਮੰਨ ਲਓ ਭਰੇ ਪਏ ਸੀ ਵਿੱਚੋਂ। ਅਤੇ ਪਹਿਲਾਂ ਕੋਈ ਹੋਰ ਫੈਰੀਅਰ ਆਇਆ ਸੀ, ਜਿੱਦਾਂ ਨੋਰਮਲ ਇੱਥੋਂ ਦੇ ਕੋਈ ਲੋਕਲ ਹੈ, ਤਾਂ ਉਹਨਾਂ ਨੇ ਜਿੱਦਾਂ ਛੈਣੀ ਵਗੈਰਾ ਨਾਲ ਕੱਟਦੇ ਆ ਨਾ, ਹਥੌੜੀ ਛੈਣੀ ਨਾਲ, ਉਹਨਾਂ ਨੇ ਇੱਦਾਂ ਹੀ ਬਾਹਰੋਂ ਬਾਹਰੋਂ ਕੱਟ ਕੇ ਚਲੇ ਗਏ, ਅੰਦਰੋਂ ਪੂਰੇ ਖਤਮ ਹੋਏ ਪਏ ਸੀ ਪੈਰ। ਅਤੇ ਚਲੋ ਵਾਹਿਗੁਰੂ ਨੇ ਸੇਵਾ ਦਿੱਤੀ ਆਪਾਂ ਨੂੰ। ਅਤੇ ਗਰਮੀ ਬਹੁਤ ਜ਼ਿਆਦਾ ਸੀ, ਪੱਖੇ ਚੱਲ ਰਹੇ ਸੀ ਫਿਰ ਵੀ ਗਰਮੀ ਇੰਨੀ ਜ਼ਿਆਦਾ ਸੀ, ਤਸੱਲੀ ਹੋ ਗਈ। ਅੱਜ ਤਾਂ ਬਹੁਤ ਜ਼ਿਆਦਾ ਗਰਮੀ ਸੀ ਅਤੇ ਬਹੁਤ ਸਕੂਨ ਮਿਲਿਆ। ਇਧਰ ਬਾਬਾ ਜੀ ਮਸਤੀ ਟਾਈਮ ਮਸਤੀ ਕਰ ਰਹੇ ਨੇ, ਮੀਂਹ ਪਿਆ ਸੀ। ਤੇ ਸਾਰੇ ਭਰਾ ਬਣੇ ਰਹੋ ਇੱਦਾਂ ਹੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।